ਅਪਡੇਟ ਤੁਹਾਨੂੰ ਦੇ ਰਹੇ ਹਾਂ। ਇਸ ਵੇਲੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਨੂੰ ਲੈ ਕੇ ਜ਼ੋਰਦਾਰ ਹੰਗਾਮਾ ਚੱਲ ਰਿਹਾ ਹੈ ਅੰਦਰ। ਤੁਹਾਨੂੰ ਦੱਸ ਦਈਏ ਕਿ ਅੰਦਰ ਜਦੋਂ ਚੋਣਾਂ ਦੀ ਗਿਣਤੀ ਹੋ ਰਹੀ ਸੀ, ਉਸ ਵੇਲੇ ਵੀ ਸੈਕਟਰੀ ਨੂੰ ਬਦਲਣ ਦੀ ਮੰਗ ਕੀਤੀ ਜਾ ਰਹੀ ਸੀ ਔਰ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਅੰਦਰ ਸ਼ੋਰ ਸ਼ਰਾਬਾ ਚੱਲ ਰਿਹਾ। ਅੰਦਰ ਦੀ ਕੀ ਸਥਿਤੀ ਹੈ ਔਰ ਕਿੱਥੇ ਜਿਹੜੀ ਹੁਣ ਇਸ ਟਾਈਮ ਦੇ ਉੱਪਰ ਅਪਡੇਟ ਪਹੁੰਚੀ ਹੈ, ਗੱਲਬਾਤ ਕਰਦੇ ਹਾਂ ਸਾਡੇ ਸਹਿਯੋਗੀ ਮਨਜੋਤ ਦੇ ਨਾਲ। ਮਨਜੋਤ, ਕੀ ਕੁਝ ਚੱਲ ਰਿਹਾ, ਕੀ ਕੁਝ ਹਲਚਲ ਹੋ ਰਹੀ ਹੈ? ਕਾਫੀ ਹੱਲਾ ਗੁੱਲਾ ਔਰ ਸ਼ੋਰ ਸ਼ਰਾਬਾ ਚੱਲ ਰਿਹਾ ਅੰਦਰ।
ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ, ਬਿਲਕੁਲ ਉਸੇ ਤਰੀਕੇ ਦੇ ਨਾਲ ਹੋਣਾ। ਜਿਹੜੀ ਡਿਪਟੀ ਮੇਅਰ ਦੀ ਚੋਣ ਹੈ ਉਹ ਪੂਰੀ ਹੋ ਚੁੱਕੀ ਹੈ, ਲੇਕਿਨ ਗਿਣਤੀ ਦੇ ਵਿੱਚ ਵੇਲੇ ਇਹ ਪੂਰਾ ਹੰਗਾਮਾ ਹੋਇਆ ਸੀ ਇੱਕ ਵਾਰ ਕਿ ਸੈਕਟਰੀ ਨੂੰ ਬਦਲਿਆ ਜਾਵੇ।
ਹੂੰ
ਤਾਂ ਹੁਣ ਗਿਣਤੀ ਜਿਹੜੀ ਉਹ ਵੀ ਕੰਪਲੀਟ ਹੋ ਚੁੱਕੀ ਹੈ। ਤਾਂ ਗਿਣਤੀ ਦੇ ਮੁਤਾਬਕ ਜੇਕਰ ਚੱਲਿਆ ਜਾਵੇ ਤਾਂ ਡਿਪਟੀ ਮੇਅਰ ਦੀ ਚੋਣ ਜਿਹੜੀ ਆ ਉਹ ਬੀਜੇਪੀ ਦੇ ਕੈਂਡੀਡੇਟ ਕੁਲਜੀਤ ਸਿੰਘ ਸੰਧੂ ਨੂੰ ਜਿੱਤ ਹਾਸਲ ਹੋਈ ਹੈ, ਲੇਕਿਨ ਨਾਮ ਅਜੇ ਤੱਕ ਅਨਾਉਂਸ ਉਹ ਨਹੀਂ ਹੋਇਆ, ਕਿਉਂਕਿ ਗਿਣਤੀ ਇੱਕ ਵਾਰ ਦੁਬਾਰਾ ਫਿਰ ਤੋਂ ਸ਼ੁਰੂ ਕਰ ਰਹੇ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰੇ ਬੀਜੇਪੀ ਦੇ ਜਿਹੜੇ ਪਾਰਸ਼ਦ ਨੇ ਉਹ ਅੱਗੇ ਵਧਣ ਦੀ ਉਹਨਾਂ ਵੱਲੋਂ ਕੋਸ਼ਿਸ਼ ਹੋਈ ਹੈ। ਲੇਕਿਨ ਸਿੱਧੇ ਤੌਰ ਦੇ ਉੱਪਰ ਜੇਕਰ ਹੁਣ ਗੱਲ ਕਰੀਏ ਤਾਂ ਵੋਟਾਂ ਦੇ ਮੁਤਾਬਕ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਕੁਲਜੀਤ ਸਿੰਘ ਸੰਧੂ, ਉਹ ਜਿੱਤ ਹੋਈ, ਕਿਉਂਕਿ ਇੱਕ ਜਿਹੜੀ ਵੋਟ ਹੈ ਉਹ ਓਵਰਰਾਈਟ ਹੋਈ ਸੀ ਕਿ ਜਿਸ ਕਰਕੇ ਉਸ ਨੂੰ ਇਨਵੈਲਿਡ ਕਰਾਰ ਕਰ ਦਿੱਤਾ ਗਿਆ। ਤਾਂ ਹੁਣ ਕੁਝ ਹੀ ਸਮੇਂ ਦੇ ਬਾਅਦ ਜਿਹੜਾ ਨਾਮ ਹੈ ਉਹ ਵੀ ਅਨਾਉਂਸ ਕੀਤਾ ਜਾਵੇਗਾ ਔਰ ਅਗਲੀ ਜਿਹੜੀ ਚੋਣ ਹੈ ਸੀਨੀਅਰ ਡਿਪਟੀ ਮੇਅਰ ਦੀ, ਉਸ ਦਾ ਆਗਾਜ਼ ਕੀਤਾ ਜਾਵੇਗਾ। ਲੇਕਿਨ ਉਸ ਦੇ ਪਹਿਲਾਂ ਜਿਹੜੀ ਅਪਡੇਟ ਇਹੀ ਹੈ ਕਿ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਕੁਲਜੀਤ ਸਿੰਘ ਸੰਧੂ, ਉਹਨੇ ਉਸ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਜਿਹੜੀਆਂ ਵੋਟਾਂ ਨੇ, ਅਠਾਰਾਂ ਵੋਟਾਂ ਕੁੱਲ ਇਹਨਾਂ ਦੀਆਂ ਪੋਲ ਹੋਈਆਂ, ਲੇਕਿਨ ਇੱਕ ਵੋਟ ਜਿਹੜੀ ਸੀਗੀ ਉਹ ਓਵਰਰਾਈਟ ਕਰ ਦਿੱਤੀ ਗਈ ਹੈ।
ਹੂੰ
ਸਤਾਰਾਂ ਜਿਹੜੀਆਂ ਸੀਗੀਆਂ ਉਹ ਇੰਡੀਆ ਅਲਾਇੰਸ ਨੂੰ ਪਈਆਂ ਔਰ ਅਠਾਰਾਂ, ਲੇਕਿਨ ਉਸ ਟੋਟਲ ਮਿਲਾ ਕੇ ਜਿਹੜੀਆਂ ਦੋਨਾਂ ਨੂੰ ਅਠਾਰਾਂ ਔਰ ਸਤਾਰਾਂ ਹੋਈਆਂ। ਤਾਂ ਹੁਣ ਅਨਾਉਂਸ ਵੀ ਜਿਹੜਾ ਨਾਮ ਹੈ ਸ਼ਾਇਦ ਉਹ ਕਰ ਦਿੱਤਾ ਗਿਆ ਹੈ ਔਰ ਜਿਹੜੇ ਹਾਲਾਤ ਨੇ ਉਹ ਵੀ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰ ਰਹੇ। ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਕੁਝ ਹੀ ਸਮੇਂ ਦੇ ਵਿੱਚ ਹੁਣ ਜਿਹੜੀ ਸੀਨੀਅਰ ਡਿਪਟੀ ਮੇਅਰ ਦੀ ਚੋਣ ਹੈ ਉਹ ਵੀ ਸ਼ੁਰੂ ਹੋਵੇਗੀ। ਜੀ।
ਜੀ ਬਿਲਕੁਲ ਬਿਲਕੁਲ ਮਨਜੋਤ, ਤੁਸੀਂ ਬਣੇ ਰਹੋ, ਥੋੜੀ ਦੇਰ ਫਿਰ ਤੁਹਾਡੇ ਕੋਲ ਆਵਾਂਗੇ। ਤਾਂ ਇਸ ਵਾਰ ਅਪਡੇਟ ਦਰਸ਼ਕਾਂ ਨੂੰ ਦੇ ਦਈਏ ਕਿ ਜਿਹੜਾ ਜਿਹੜਾ ਡਿਪਟੀ ਮੇਅਰ ਦੀ ਚੋਣ ਹੈ chandigarh ਨਿਗਮ ਦੇ ਵਿੱਚ, ਉਹ ਹੋ ਚੁੱਕੀ ਹੈ। ਬੀਜੇਪੀ ਦੇ ਜਿਹੜੇ ਖਾਤੇ ਦੇ ਵਿੱਚ ਇਹ ਸੀਟ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡਿਪਟੀ ਮੇਅਰ ਕੁਲਜੀਤ ਸਿੰਘ ਸੰਧੂ, ਜਿਹੜੇ ਕਿ ਭਾਜਪਾ ਤੋਂ ਉਮੀਦਵਾਰ ਸਨ, ਉਹਨਾਂ ਨੇ ਉੱਨੀ ਵੋਟਾਂ ਉਹਨਾਂ ਨੂੰ ਕੁੱਲ ਪਈਆਂ ਨੇ ਔਰ ਉਹਨਾਂ ਦੇ ਵੱਲੋਂ ਇਹ ਚੋਣ ਜਿੱਤ ਲਈ ਗਈ ਹੈ। ਔਰ chandigarh ਨਿਗਮ ਦੇ ਵਿੱਚ ਜਿਹੜੀ ਹੈ ਹੁਣ ਡਿਪਟੀ ਮੇਅਰ ਦੀ ਚੋਣ ਪੂਰੀ ਹੋ ਚੱਲੀ ਹੈ ਔਰ ਕੁਲਜੀਤ ਸਿੰਘ ਸੰਧੂ ਜਿਹੜੇ ਭਾਜਪਾ ਦੇ ਸੀਗੇ, ਉਹਨਾਂ ਨੇ ਇਹ ਚੋਣ ਜਿੱਤੀ ਆ। ਤਾਂ ਹੁਣ ਤੋਂ ਥੋੜੀ ਦੇਰ ਬਾਅਦ ਜਿਹੜੀ ਆ ਉਹ ਸੀਨੀਅਰ ਡਿਪਟੀ ਮੇਅਰ ਦੀ ਚੋਣ ਹੋਣੀ ਹੈ। ਮੇਅਰ ਦੀ ਸੀਟ ਦੇ ਉੱਪਰ ਜਿਹੜਾ ਅਲਾਈਅੰਸ ਦਾ ਕਬਜ਼ਾ, ਆਮ ਆਦਮੀ ਪਾਰਟੀ ਤੇ ਜਿਹੜਾ ਕਾਂਗਰਸ ਦਾ ਗੱਠਜੋੜ ਹੋਇਆ ਸੀ ਉਸ ਦਾ ਕਬਜ਼ਾ, ਔਰ ਜਿਹੜੀ ਡਿਪਟੀ ਮੇਅਰ ਦੀ ਚੋਣ ਹੈ ਉਹ ਬੀਜੇਪੀ ਨੇ ਜਿੱਤ ਲਈ। ਹੁਣ ਥੋੜੀ ਦੇਰ ਬਾਅਦ ਜਿਹੜਾ ਹੋਏਗਾ ਉਹ ਹੁਣ ਮੁਕਾਬਲਾ ਹੋਣਾ ਹੈ ਸੀਨੀਅਰ ਡਿਪਟੀ ਮੇਅਰ ਦੀ ਚੋਣ ਦੇ ਉੱਪਰ। ਦੇਖਣਾ ਹੋਵੇਗਾ ਸੀਨੀਅਰ ਡਿਪਟੀ ਮੇਅਰ ਦੀ ਚੋਣ ਕਿਹੜੀ ਪਾਰਟੀ ਜਿੱਤਦੀ ਹੈ, ਅਲਾਈਅੰਸ ਜਿੱਤਦਾ ਜਾਂ ਫਿਰ ਬੀਜੇਪੀ ਜਿੱਤਦੀ ਹੈ। ਉਹ ਵੀ ਤੁਹਾਨੂੰ ਅਸੀਂ ਥੋੜੀ ਦੇਰ ਦੇ ਵਿੱਚ ਆਪਣੀ ਉਹੀ ਹੈ ਕਿ ਡਿਪਟੀ ਮੇਅਰ ਦੀ ਚੋਣ ਪੂਰੀ ਹੋ ਚੁੱਕੀ ਹੈ ਔਰ ਬੀਜੇਪੀ ਨੇ ਡਿਪਟੀ ਮੇਅਰ ਦੀ ਚੋਣ ਜਿੱਤ ਲਈ ਹੈ ਔਰ ਕਮਲਜੀਤ ਸਿੰਘ ਸੰਧੂ ਜਿਹੜੇ ਨੇ ਉਹ ਡਿਪਟੀ ਮੇਅਰ ਦੀ ਕੁਰਸੀ ਦੇ ਉੱਪਰ ਕਾਬਜ਼ ਹੋ ਚੁੱਕੇ ਨੇ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ, free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਝੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।